ਸ਼੍ਰੋਮਣੀ ਅਕਾਲੀ ਦੱਲ (ਬਾਬਾ ਬੱਚਿਤਰ ਸਿੰਘ) ਦਾ ਜੀ।
ਜੀ, ਇਹ ਅੱਜ ਪਹਿਲਾ ਦਫ਼ਤਰ ਖੁੱਲ੍ਹਿਆ ਲੁਧਿਆਣੇ ਵਿੱਚ?
ਹਾਂਜੀ, ਸਾਡਾ ਪਹਿਲਾ ਦਫ਼ਤਰ ਹੈ ਜੀ। ਦੂਜਾ ਦਫ਼ਤਰ ਸਾਡਾ ਰੋਪੜ ਦੇ ਵਿੱਚ ਖੁੱਲ੍ਹਣ ਜਾ ਰਿਹਾ ਹੈ, ਜਿੱਥੇ ਕਿ ਸਰਦਾਰ ਪਰਮਿੰਦਰ ਸਿੰਘ ਸ਼ਾਮਪੁਰੀ ਜੀ ਨੂੰ ਪ੍ਰਧਾਨ ਸਾਹਿਬ ਵੱਲੋਂ ਟਿਕਟ ਅਨਾਉਂਸ ਕੀਤੀ ਗਈ ਹੈ। ਔਰ ਤੀਜਾ ਦਫ਼ਤਰ ਸਾਡਾ ਫਤਿਹਗੜ੍ਹ ਸਾਹਿਬ ਦੇ ਵਿੱਚ ਖੁੱਲ੍ਹਣ ਜਾ ਰਿਹਾ ਹੈ ਔਰ ਚੌਥਾ ਦਫ਼ਤਰ ਸਾਡਾ ਪਟਿਆਲੇ।
ਜੀ ਸਰ, ਕੀ ਕਹਿਣਾ ਚਾਹੁੰਦੇ ਹੋ ਇਸ ਦੇ ਮੌਕੇ ਤੇ ਜਿਹੜਾ ਤੁਹਾਨੂੰ
ਸਰ, ਮੈਂ ਇਹੀ ਗੱਲ ਕਹਿਣਾ ਚਾਹਾਂਗਾ ਕਿ ਅਗਰ ਜਿੰਨੀਆਂ ਵੀ ਬਾਕੀ ਪਾਰਟੀਆਂ ਨੇ ਇਹ ਕੰਮ ਕੋਈ ਕੀਤਾ ਹੈ ਤਾਂ ਉਹ ਉਸ ਉੱਤੇ ਖਰੀਆਂ ਨਹੀਂ ਉਤਰੀਆਂ, ਔਰ ਜਿਹੜੀ ਇਹ ਸੋਚ ਲੈ ਕੇ ਪਾਰਟੀ ਬਣੀ ਹੈ, ਉਹ ਸਾਨੂੰ ਇਸ ਤਰ੍ਹਾਂ ਲੱਗ ਰਿਹਾ ਕਿ ਜਿਹੜੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਿਹੜਾ ਕਨਸੈਪਟ ਸੀਗਾ, ਉਸ ਕਨਸੈਪਟ ਦੇ ਉੱਤੇ ਪੂਰੀ ਕੰਮ ਕਰ ਰਹੀ ਹੈ। ਔਰ ਅਸੀਂ ਲੋਕਾਂ ਨੂੰ ਇਹ ਵੀ ਅਪੀਲ ਕਰਾਂਗੇ ਕਿ ਇਸ ਪਾਰਟੀ ਨੂੰ ਤੁਸੀਂ ਵੋਟਾਂ ਪਾ ਕੇ ਇਹਦੇ ਹੱਥ ਮਜ਼ਬੂਤ ਕਰੋ, ਕਿਉਂਕਿ ਇਹ ਪੰਜਾਬ, ਪੰਜਾਬੀ ਤੇ ਸਿੱਖ ਕੌਮ ਤੇ ਕੰਮ ਕਰੀ ਆ ਔਰ ਇਹਨਾਂ ਦਾ ਕਨਸੈਪਟ ਹੈਗਾ ਇਨ ਗਰੀਬ ਸਿੱਖਣ ਕੋ ਦਿਉ ਪਾਤਸ਼ਾਹੀ, ਜਿਹੜਾ ਗੁਰੂ ਮਹਾਰਾਜ ਦਾ ਕਨਸੈਪਟ ਆ, ਉਹਦੇ ਉੱਤੇ ਕੰਮ ਕਰ ਰਹੇ ਆ। ਔਰ ਅਗਰ ਜੇ ਦੇਖਿਆ ਜਾਵੇ ਕਿ ਗਰੀਬ ਇਸ ਟਾਈਮ ਪੰਜਾਬ ਦੇ ਲੋਕਾਂ ਦੀ ਜਿਹੜੀ ਤਸਵੀਰ ਆ, ਉਹ ਬਹੁਤ ਹੀ ਬਦ ਤੋਂ ਬੱਤਰ ਹੁੰਦੀ ਜਾ ਰਹੀ ਹੈ। ਔਰ ਜਿਹੜਾ ਇੱਥੇ ਨਸ਼ਾ ਵਾ, ਜਿਹੜਾ ਚਿੱਟੇ ਦਾ ਨਸ਼ਾ ਵਾ, ਉਹਦੀ ਜਿਹੜੀ ਬੜੋਤਰੀ ਹੈ, ਜਿਹੜੀ ਮੌਜੂਦਾ ਸਰਕਾਰ ਇਹੀ ਗੱਲ ਕਹਿੰਦੀ ਸੀ ਕਿ ਅਸੀਂ ਇਹਨੂੰ ਖਤਮ ਕਰ ਦਿਆਂਗੇ, ਅਸੀਂ ਇੰਨੀ ਦੇਰ 'ਚ ਇਹਦਾ ਲੱਕ ਤੋੜ ਦਿਆਂਗੇ, ਅਸੀਂ ਐਂ ਕਰ ਦਿਆਂਗੇ, ਔਰ ਦੇਖਣ ਦੇ ਵਿੱਚ ਤਾਂ ਇਹੀ ਮਿਲ ਰਿਹਾ ਕਿ ਇਹ ਵੱਧ ਤੋਂ ਵੱਧ ਹੋਰ ਵੱਧਦਾ ਜਾ ਰਿਹਾ ਜੀ। ਸੋ ਇਸ ਕਰਕੇ ਜਿਹੜੀ ਇਹ ਪਾਰਟੀ ਆ, ਇਹਦਾ ਇੱਕ ਕਨਸੈਪਟ ਇਹ ਹੈ ਕਿ ਜਿਸ ਧਰਮ ਦਾ ਕੋਈ ਬੱਚਾ ਹੈ, ਉਹਨੂੰ ਉਸ ਧਰਮ ਦੇ ਵਿੱਚ ਪੱਕਾ ਕਰਕੇ ਉਹਦੇ ਕੋਲੋਂ ਉਹਦੀ ਧਾਰਮਿਕ ਪ੍ਰਵਿਰਤੀ ਵਧਾ ਦਿੱਤੀ ਜਾਊਗੀ, ਜਿਹਦੇ ਨਾਲ ਜਦੋਂ ਕੋਈ ਕਿਸੇ ਕੋਲ ਧਾਰਮਿਕ ਪ੍ਰਵਿਰਤੀ ਹੋਵੇ, ਵੱਧ ਤੋਂ ਵੱਧ ਹੋਵੇ, ਉਹ ਨਸ਼ੇ ਵਾਲੇ ਪਾਸੇ ਨੂੰ ਕਦੇ ਸੋਚਦਾ ਤੱਕ ਨਹੀਂ ਹੈਗਾ, ਕਿਉਂਕਿ ਉਹਦਾ ਇੱਕੋ ਹੀ ਕੰਮ ਹੁੰਦਾ, ਅਗਰ ਮੈਂ ਸਿੱਖ ਦਾ ਬੱਚਾ ਤੇ ਮੈਂ ਸਵੇਰੇ ਸ਼ਾਮ ਗੁਰੂ ਘਰ ਜਾਵਾਂ, ਬਾਣੀ ਪੜ੍ਹਾਂ, ਨਿਤਨੇਮ ਕਰਾਂ। ਅਗਰ ਉਹ ਹਿੰਦੂ ਦਾ ਬੱਚਾ, ਉਹ ਹਿੰਦੂ ਕਮਿਊਨਿਟੀ ਦੇ ਵਿੱਚ ਆਉਂਦਾ ਤਾਂ ਉਹ ਸਵੇਰੇ ਮੰਦਿਰ ਜਾਂਦਾ ਔਰ ਜੋ ਵੀ ਉਹਦਾ ਜਾਪ ਹੈ ਉਹ ਕਰਦਾ, ਸਵੇਰੇ ਸ਼ਾਮ ਉੱਥੇ ਜਾਂਦਾ। ਉਹਦੀ ਆਸਥਾ ਦਾ ਇੱਕ ਕੇਂਦਰ ਬਣ ਚੁੱਕਾ ਹੁੰਦਾ, ਉਹਦੇ ਦਿਮਾਗ ਔਰ ਦਿਲ ਦੇ ਵਿੱਚ ਪਰਮਾਤਮਾ ਦੀ ਇੱਕ ਰੂਹ ਵਸ ਚੁੱਕੀ ਹੁੰਦੀ, ਜਿਹਦੇ ਨਾਲ ਉਹ ਉੱਧਰਲੇ ਪਾਸੇ ਨਹੀਂ ਜਾਂਦਾ। ਔਰ ਬਾਕੀ ਰਹੀ ਗੱਲ ਇਹ ਨਸ਼ਾ ਖਤਮ ਕਰਨ ਦਾ ਇੱਕੋ ਹੀ ਇੱਕ ਤਰੀਕਾ ਹੈ, ਬੱਚੇ ਨੂੰ ਧਾਰਮਿਕ ਬਣਾਉਣਾ ਔਰ ਖੇਡਾਂ ਪ੍ਰਤੀ ਔਰ ਮਾਰਸ਼ਲ ਆਰਟ ਦੇ ਵਿੱਚ ਉਹਨੂੰ ਪਾਉਣਾ।
ਤੁਸੀਂ ਕਹਿੰਦੇ ਕਿ aam adamiparty ਦੇ ਵੱਲੋਂ ਚਿੱਟਾ ਨਸ਼ੇ ਨੂੰ ਵਧਾਇਆ ਜਾ ਰਿਹਾ ਵਾ, ਕਿ ਫੀਮ ਦੀ ਖੇਤੀ ਬਾਰੇ ਗੱਲ ਕਰ ਰਹੇ ਹੋ, ਕੀ ਲੱਗ ਨਹੀਂ ਰਿਹਾ ਕਿ ਚਿੱਟੇ ਨਾਲੋਂ ਜ਼ਿਆਦਾ ਜਿਹੜਾ ਫੀਮ ਵਧੀਆ ਹੈਗੀ ਹੈ, ਜਿਹੜੀ ਦਵਾਈ ਤੌਰ ਤੇ ਲਈ ਜਾਵੇ?
ਨਹੀਂ, ਦੇਖੋ, ਦਵਾਈ ਤੌਰ ਤੇ ਤਾਂ ਸਾਰੀਆਂ ਦਵਾਈਆਂ 'ਚ ਪੈਂਦੀ ਹੈ।
ਜੀ।
ਇੱਕ ਅੱਲ੍ਹੜ ਉਮਰ ਦੇ ਵਿੱਚ ਹੁਣ ਬੱਚੇ ਚਿੱਟਾ ਲਾ ਰਹੇ, ਛੋਟੀ ਉਮਰ, ਤੁਹਾਨੂੰ ਵੀ ਪਤਾ 15, 16, 17 ਸਾਲ ਦੀ ਉਮਰ ਆ ਰਹੀ ਹੈ, ਏਜ ਜਿਹੜੀ ਕਿ ਜਿਹਦੇ ਵਿੱਚ ਉਹਨਾਂ ਦੀ ਡੈਥ ਹੋ ਰਹੀ ਹੈ। ਅਗਰ ਤੁਸੀਂ ਇੱਕ ਚੀਜ਼ ਨੂੰ ਉੱਥੇ ਲੈ ਕੇ ਆਉਂਦੇ, ਕੁਆਂਟੀਟੀ ਦਾ ਕਿਸੇ ਨੂੰ ਪਤਾ ਹੀ ਨਹੀਂ ਕਿੰਨੀ ਖਾਣੀ ਹੈ। ਕੁਆਂਟੀਟੀ ਪਤਾ ਹੁੰਦੀ ਸਾਇੰਟਿਸਟ ਨੂੰ, ਜਿਹੜਾ ਕਿ ਜਾਂ ਕੋਈ ਉਹਦੇ ਤੱਥ ਕੱਢਦਾ ਵਾ ਕਿ ਉਹਦੇ ਬਾਰੇ ਦੱਸਦਾ ਕਿ ਇੰਨੀ ਕੁਆਂਟੀਟੀ। ਹੁਣ ਮੰਨ ਲਓ ਕੋਈ ਵੀ ਬੱਚਾ ਉਹਦੇ ਵਿੱਚ ਲੱਗ ਜਾਂਦਾ, ਉਹਨੂੰ ਕੀ ਪਤਾ ਕਿੰਨੀ ਕੁਆਂਟੀਟੀ 'ਚ ਕੋਈ ਚੀਜ਼ ਖਾਧੀ ਜਾਣੀ ਆ, ਔਰ ਉਹਦੀ ਕੁਆਂਟੀਟੀ ਵੱਧਦੀ ਜਾਊਗੀ, ਇੱਕ ਦਿਨ ਕੀ ਹੋਊਗਾ? ਉਹ ਜਿੱਦਾਂ ਕਹਿੰਦੇ ਨਹੀਂ, ਉਹ ਗਾਣਿਆਂ ਦੇ ਵਿੱਚ ਵੀ ਕਹਿੰਦਾ ਫੀਮ ਦੀ ਡਲੀ ਖਾ ਕੇ ਮਨ ਖਿੜਦਾ, ਰੰਗ ਖਿੜ ਜਾਂਦਾ, ਰੰਗ ਲਾਲੀ ਆ ਜਾਂਦੀ, ਮੁੱਛਾਂ ਖੜ ਜਾਂਦੀਆਂ, ਗਾਣਿਆਂ 'ਚ ਵੀ ਦੱਸਿਆ ਜਾਂਦਾ। ਔਰ ਅਗਰ ਉਹਦੀ ਕੁਆਂਟੀਟੀ ਵੱਧ ਜੂਗੀ, ਉਹ ਤਾਂ ਨਸ਼ੇ ਦੇ ਵਿੱਚ ਹੈ।
ਫੀਮ ਦੇ ਬਾਰੇ ਸੁਖਬੀਰ ਬਾਦਲ ਸਾਹਿਬ ਵੀ ਬਹੁਤ ਖਾਂਦੇ ਨੇ, ਕਾਫੀ ਉਹਨਾਂ ਦੇ ਕਮੈਂਟਸ ਵੀ ਆਉਂਦੇ, ਕਮੈਂਟਸ ਪੜ੍ਹਦੇ ਹੋ ਤੁਸੀਂ ਉਹਦੇ ਵਿੱਚ ਕਿ ਅੱਜ ਲੱਗਦਾ ਮਾਲ ਜ਼ਿਆਦਾ ਛਕ ਲਿਆ, ਉਹ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹ ਹੁਣ ਬਾਦਲ ਸਾਹਿਬ ਆਪ ਦੱਸਣਗੇ ਜੀ ਕਿ ਉਹ ਕਿੰਨੇ ਕੁ ਖਾਂਦੇ ਆ।
57,000, ਮਤਲਬ ਕਿ ਉਹ ਆਪਣੇ ਇੱਕ 57,000 ਕਰੋੜ ਇੱਕ ਸ਼ੋਅ ਕਰਦੇ ਕਿ ਉਹਨਾਂ ਕੋਲ 57,000 ਕਰੋੜ ਦੀ ਸੰਪਤੀ ਆ। ਬੇਨਾਮੀ ਸੰਪਤੀ ਦਾ ਕਿਸੇ ਨੂੰ ਪਤਾ ਹੀ ਨਹੀਂ ਕਿੰਨੀ ਕਾ। ਔਰ ਬਾਕੀ ਜਿਹੜੀ ਉਹ ਖਾਂਦੇ ਨੇ, ਮਾਲ ਖਾਦਾ ਜਾਂ ਕੀ ਖਾਦਾ, ਉਹ ਕੀ ਪਤਾ ਉਹ ਕਿਹੜਾ ਮਾਲ ਆ ਜਿਹੜਾ ਉਹ ਖਾਂਦੇ ਨੇ। ਉਹ ਕੀ ਪਤਾ ਇਹੋ ਜਿਹਾ ਮਾਲ ਆ ਜਿਹੜਾ ਸਿਰਫ ਉਹ 57,000 ਕਰੋੜ ਦੇ ਸ਼ਖਸ ਕੋਲ ਬੈਠਾ ਪਿਆ ਵਾ ਕਿ ਜਿਹੜਾ ਉਹ ਪੁੱਠੇ ਸਿੱਧੇ ਬਿਆਨ ਦੇ ਦਿੰਦੇ ਕਈ ਵੇਲੇ।
ਠੀਕ ਹੈ, thank you.